ਦੇਖੋ, ਮੈਂ ਸਭ ਤੋਂ ਪਹਿਲਾਂ ਇੱਥੇ ਅ, ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਸਾਹਿਬ ਅ, ਸਾਹਿਬ ਵੱਲੋਂ ਜਿਹੜੀ ਆਪਰੇਸ਼ਨ ਪ੍ਰਹਾਰ ਬਾਰੇ ਜ਼ਿਕਰ ਕਰਾਂਗਾ, ਜਿਸ ਦਾ ਮੁੱਖ ਮੰਤਵ ਅ, ਪੰਜਾਬ ਦੇ ਵਿੱਚੋਂ ਆਰਗੇਨਾਈਜ਼ਡ ਕ੍ਰਾਈਮ, ਗੈਂਗਸਟਰ ਕ੍ਰਾਈਮ ਨੂੰ ਜੜ੍ਹੋਂ ਖਤਮ ਕਰਨ ਲਈ ਜਿਸ ਦਾ ਮੋਟਿਵ ਹੈਗਾ, ਉਸ ਲਈ ਪੰਜਾਬ ਪੁਲਿਸ ਅ, ਅ, ਵਚਨਬੱਧ ਹੈਗੀ ਹੈ ਤੇ ਤਤਪਰ ਤਿਆਰ ਹੈਗੀ ਹੈ। ਅ, ਜਿਹੜਾ ਇਹ ਬਹੱਤਰ ਘੰਟਿਆਂ ਦਾ ਜਿਹੜਾ ਇਹ ਆਪਰੇਸ਼ਨ ਲਾਂਚ ਕੀਤਾ ਗਿਆ ਹੈਗਾ, ਅੱਜ ਉਸ ਦਾ ਦੂਸਰਾ ਦਿਨ ਹੈਗਾ। ਪਹਿਲਾ ਦਿਨ ਕਾਫੀ ਸਕਸੈਸਫੁਲ ਗਿਆ ਪੰਜਾਬ ਦੇ ਵਿੱਚ। ਅੱਜ ਵੀ ਕਾਫੀ ਧਰਪਕੜ ਜਾਰੀ ਹੈ। ਕਈ ਪ੍ਰੋਕਲੇਮਡ ਅਫੈਂਡਰਸ, ਕਈ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਸੰਪਲਿਤ ਜਿਹੜੇ ਗੈਂਗਸਟਰ, ਉਹਨਾਂ ਦੇ ਸਾਥੀ ਤੇ ਉਹਨਾਂ ਨੂੰ ਕੋਈ ਹਾਰਬਰ ਹਾਈਡ ਆਊਟਸ ਤੇ ਵੈਪਨ ਦੀ ਰਿਕਵਰੀ, ਇਹ ਸਾਰੀ ਕਾਫੀ ਹੋਈਆਂ ਹੈਗੀਆਂ ਨੇ। ਤਾਂ ਉਸ ਦੀ ਲੜੀ ਵਿੱਚ ਵਧਾਉਂਦੇ ਹੋਏ ਮੈਂ ਅ, ਗੁਰਦਾਸਪੁਰ ਪੁਲਿਸ ਦੀ ਸ਼ਲਾਘਾ ਕਰਾਂਗਾ, ਜਿਸ ਨੂੰ ਸ਼੍ਰੀ ਅਦਿੱਤਿਆ ਆਈਪੀਐਸ ਬੜੇ ਬਖੂਬੀ ਜਿਸ ਨੂੰ ਲੀਡ ਕਰ ਰਹੇ ਨੇ। ਉਹਨਾਂ ਦੀ ਟੀਮ ਬੜੀ ਹਾਈਲੀ ਮੋਟੀਵੇਟਡ ਹੈ ਵਿਦ ਐਸਪੀਡੀ ਸ਼੍ਰੀ ਦਵਿੰਦਰ ਚੌਧਰੀ, ਤੁਹਾਡੇ ਜਿਹੜੇ ਸਬ ਇੰਸਪੈਕਟਰ ਗੁਰਵਿੰਦਰ ਨੇ, ਐਸਐਚਓ ਜਗਦੀਸ਼ ਨੇ, ਅਹ, ਇਹ ਆਪਣਾ ਐਸਪੀ ਸਾਹਿਬ ਗੁਰਵਿੰਦਰ ਚਾਂਦੀ ਬਹੁਤ ਸੋਹਣਾ ਇੱਥੇ ਅਹ, ਕੰਮ ਕਰ ਰਹੇ ਨੇ। ਸੋ ਇਹਨਾਂ ਦੀਆਂ ਟੀਮਾਂ ਨੇ ਆਪਣਾ ਅਹ, ਦਿਨ ਰਾਤ ਇੱਕ ਮਿਹਨਤ ਕਰਕੇ, ਜਿਹੜੀ ਪਹਿਲਾਂ ਮੈਂ ਗੱਲ ਕਰਾਂਗਾ ਸਤਾਈ ਬਾਰਾਂ ਨੂੰ ਜਿਹੜਾ ਇੱਥੇ ਛੱਬੀ ਬਾਰਾਂ ਨੂੰ ਜਿਹੜੀ ਫਾਇਰਿੰਗ ਹੋਈ ਸੀ ਡੋਮਿਨੋਜ਼ ਦੇ ਉੱਤੇ ਸਿਟੀ ਗੁਰਦਾਸਪੁਰ ਦੇ ਵਿੱਚ, ਉਸ ਕੇਸ ਨੂੰ ਟਰੇਸ ਕੀਤਾ, ਕ੍ਰੈਕ ਕੀਤਾ ਹੈਗਾ। ਉਸ ਦੇ ਵਿੱਚ ਅ, ਨਿਖਿਲ ਤੇ ਅਭਿਸ਼ੇਕ, ਜੋ ਲਾਡੀ ਵੀਰਾ ਦੇ ਅ, ਰਹਿਣ ਵਾਲੇ ਨੇ ਪੀਐਸ ਪੁਰਾਣਾ ਸ਼ਾਲਾ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਤੋਂ ਇੱਕ ਪਿਸਟਲ, ਪੰਜ ਸੌ ਵੀਹ ਗ੍ਰਾਮ ਹੈਰੋਇਨ ਤੇ ਜਿਹੜਾ ਮੋਟਰਸਾਈਕਲ ਤੇ ਜਿਹੜਾ ਯੂਜ਼ ਹੋਇਆ ਸੀ ਕ੍ਰਾਈਮ ਦੇ ਵਿੱਚ, ਉਹਨਾਂ ਤੋਂ ਰਿਕਵਰੀ ਇਹਨਾਂ ਦੀ ਕੀਤੀ ਗਈ ਹੈਗੀ ਹੈ। ਸੋ ਇਹ ਸਾਰੇ ਜਿਹੜੀ ਟੀਮ ਹੈਗੀ ਹੈ, ਇਹ ਵਧਾਈ ਦੀ ਪਾਤਰ ਹੈ ਤੇ ਇਹਨਾਂ ਨੇ ਬੜੀ ਜਲਦੀ ਇਸ ਕੇਸ ਨੂੰ ਟਰੇਸ ਕੀਤਾ ਹੈ। ਮਕਸਦ ਇਹਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਇਹਨਾਂ ਨੇ ਕੋਈ ਗੈਂਗ ਬਣਾਇਆ ਸੀ, ਇਹਨਾਂ ਦਾ ਕੋਈ ਹਾਲੇ, ਕਿਉਂਕਿ ਕੱਲ੍ਹ ਹੀ ਫੜੇ ਹੈ, ਇਹਨਾਂ ਦੀ ਹਾਲੇ ਗਹਿਨ ਪੁੱਛਗਿੱਛ ਹੋਣੀ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਈਜ਼ੀ ਮਨੀ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਦਾ ਐਕਸਟੋਰਸ਼ਨ ਮੰਤਵ ਸੀਗਾ ਤੇ ਕਿਹਦੇ ਇਸ਼ਾਰੇ ਤੇ ਇਹ ਕੰਮ ਕਰਦੇ ਸੀ, ਕਿਹੜੇ ਇਹਨਾਂ ਦੇ ਹੋਰ ਸਾਥੀ ਨੇ, ਉਹ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਕੱਲ੍ਹ ਸਾਹਮਣੇ ਆਏਗੀ, ਉਹ ਤੁਹਾਨੂੰ ਅਪਡੇਟ ਕਰ ਦਿੱਤੀ ਜਾਏਗੀ। ਇਸ ਦੇ ਨਾਲ ਨਾਲ ਹੀ ਜਿਹੜੇ ਇਹਨਾਂ ਨੇ ਬਹੁਤ ਅ, ਸ਼ਲਾਘਾਯੋਗ ਕੰਮ ਕੀਤਾ ਹੈਗਾ, ਇਹਨਾਂ ਨੇ ਘੁੰਮਣ ਕਲਾਂ ਅ, ਜਿਹੜਾ ਹੈਗਾ ਥਾਣੇ ਦੇ ਵਿੱਚ ਅ, ਪੰਜ P X ਪੰਜ ਪੁਆਇੰਟ ਤੀਹ ਕੈਲੀਬਰ ਦੇ ਜਿਹੜੇ ਪਿਸਟਲਸ ਰਿਕਵਰ ਕੀਤੇ ਨੇ। ਉਹਦੇ ਨਾਲ ਜਿਹੜਾ ਇੱਕ ਦੋਸ਼ੀ ਹੈਗਾ ਅਰਸ਼ਦੀਪ ਸਿੰਘ, ਜੋ ਕਿ ਸੰਗਰੂਰ ਦਾ ਰਹਿਣ ਵਾਲਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹ ਇੱਕ ਕ੍ਰਾਸ ਬਾਰਡਰ ਇਲੀਗਲ ਆਰਮਸ ਟ੍ਰੈਫਿਕਿੰਗ ਮੋਡਿਊਲ ਨੂੰ ਇਹਨਾਂ ਨੇ ਬਸਟ ਕੀਤਾ ਹੈਗਾ। ਇਹ ਆਪਣੇ ਜਿਹੜੇ ਫੋਰਨ ਬੈਠੇ ਕੋਈ ਹੈਂਡਲਰ ਸੀ, ਉਹਨਾਂ ਤੋਂ, ਉਹਨਾਂ ਦੇ ਇਸ਼ਾਰੇ ਤੇ ਇਹਨਾਂ ਜਿਹੜੇ ਵੈਪਨਸ ਨੂੰ ਅਹ, ਇਹਨਾਂ ਨੇ ਗੈਂਗਸਟਰਾਂ ਤੱਕ, ਜਿੱਥੇ ਵੀ ਜਿਹੜੇ ਕੋਈ ਇਲੀਗਲ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਤੱਕ ਪਹੁੰਚਾਉਣਾ ਸੀਗਾ। ਇਹਨਾਂ ਨੇ ਅਹ, ਉਸ ਨੂੰ ਹਿਊਮਨ ਇੰਟੈਲੀਜੈਂਸ ਨਾਲ ਇਸ ਤੋਂ ਪਹਿਲਾਂ ਕਿ ਇਹ ਗਲਤ ਅਨਸਰਾਂ ਦੇ ਹੱਥ ਵਿੱਚ ਪੈਂਦੇ ਤੇ ਕੋਈ ਸੈਂਸੇਸ਼ਨਲ ਕ੍ਰਾਈਮ ਹੁੰਦਾ, ਇਸ ਨੂੰ ਨੈਬ ਕਰ ਲਿੱਤਾ ਤੇ ਇਸ ਤੋਂ ਇਹ ਰਿਕਵਰੀ ਕੀਤੀ ਹੈਗੀ ਹੈ। ਬਾਕੀ ਦੀ ਜਿਹੜੀ ਗਹਿਨ ਪੁੱਛਗਿੱਛ ਹੈ, ਉਹ ਚੱਲ ਰਹੀ ਹੈਗੀ ਹੈ। ਜਿਸ ਤਰ੍ਹਾਂ ਵੀ ਕੋਈ ਗੱਲ ਹੋਰ ਇਹਨਾਂ ਦੇ ਸਾਥੀ ਤੇ ਹੋਰ ਕੋਈ ਗੱਲ ਸਾਹਮਣੇ ਆਉਂਦੀ ਹੈ, ਉਹ ਤੁਹਾਨੂੰ ਅਪਡੇਟ ਕਰ ਦਿੱਤੀ ਜਾਵੇਗੀ।
ਸਰ, ਜਿਹੜੇ ਵਿਦੇਸ਼ 'ਚ ਗੈਂਗਸਟਰ ਬੈਠੇ ਨੇ, ਉਹਨਾਂ ਦੇ ਲਿੰਕ ਵਿੱਚ ਕਿੱਦਾਂ ਆਇਆ? ਇਹ ਵੀ ਦੁਬਈ ਤੋਂ ਆਇਆ ਵਾਪਸ?
ਅਹ ਇਹ ਹਲੇ ਫੜਿਆ ਹੀ ਹੈਗਾ। ਮੈਂ ਤੁਹਾਨੂੰ ਕਹਿ ਰਿਹਾ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹੀ ਗੱਲ ਸਾਹਮਣੇ ਆਈ ਕਿ ਇਹ ਸਾਲ ਡੇਢ ਸਾਲ ਦੁਬਈ ਰਹਿ ਕੇ ਆਇਆ ਹੈ। ਡੈਫੀਨਿਟਲੀ ਇਹੀ ਲੱਗਦਾ, ਪੁਆਇੰਟਰ ਇਹੀ ਹੈ ਕਿ ਉੱਥੇ ਇਹਦੇ ਲਿੰਕ ਬਣੇ ਨੇ। ਸੋ ਇੱਕ ਇਹ ਅ, ਜਾਂਚ ਦਾ ਵਿਸ਼ਾ ਵਿੱਚ ਇਸ ਨੂੰ ਇਸ ਨੂੰ ਉਹਨੂੰ ਗਹਿਰਾਈ ਤੱਕ ਜਾਵਾਂਗੇ। ਜਿਹੜੇ ਵੀ ਕੋਈ ਅਪਡੇਟ ਹੋਏਗੀ, ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਏਗੀ।
ਸਰ, ਕਿਵੇਂ ਪਤਾ ਲੱਗਾ ਵੀ ਕੋਈ ਪਿਸਟਲ ਨੇ, ਫਿਰ ਕਿੱਦਾਂ ਬਰਾਮਦ ਕੀਤੀ?
ਨਹੀਂ, ਇਹ ਤਾਂ ਹਿਊਮਨ ਇੰਟੈਲੀਜੈਂਸ ਹੁੰਦੀ ਹੈ ਕਿ ਕੋਈ ਸਾਡੇ ਕੋਲ ਸੋਰਸ ਹੁੰਦੀ ਹੈ, ਸੋਰਸ ਬੇਸਡ ਇਨਫੋਰਮੇਸ਼ਨ ਹੁੰਦੀ ਹੈ ਕਿ ਇਹ ਕੋਈ ਇੱਕ ਖੇਪ ਆਈ ਹੈ ਬਾਹਰੋਂ, ਉਸ ਨੂੰ ਇਹ ਰਿਸੀਵ ਕਰੇਗਾ ਤੇ ਅੱਗੇ ਇਹ ਦੇਗਾ, ਜੇ ਐਕਟ ਕਰੋਗੇ ਤਾਂ ਫੜੇ। ਸੋ ਉਸ ਦੇ ਉੱਤੇ ਵਿਦਆਊਟ ਵੇਸਟਿੰਗ ਟਾਈਮ, ਮੈਂ ਜਿਵੇਂ ਦੱਸਿਆ ਕਿ ਗੁਰਦਾਸਪੁਰ ਟੀਮ ਨੇ ਇਹਨਾਂ ਦੀ, I would appreciate them ਕਿ ਵਿਦਆਊਟ ਵੇਸਟਿੰਗ ਟਾਈਮ ਇਹਨਾਂ ਨੇ ਰਿਐਕਟ ਕੀਤਾ ਅਤੇ ਇਹਨਾਂ ਨੂੰ ਪੰਜ ਜਿਹੜੇ ਮਾਰੂ ਹਥਿਆਰ ਆ, ਉਹਨਾਂ ਨੂੰ ਅ, ਬਰਾਮਦ ਕੀਤਾ ਬਿਫੋਰ ਕਿ ਇਹ ਕਿਸੇ ਗਲਤ ਅਨਸਰਾਂ ਦੇ ਹੱਥ ਵਿੱਚ ਪੈਂਦੇ ਤੇ ਕੋਈ ਸੈਂਸੇਸ਼ਨਲ ਕ੍ਰਾਈਮ ਕਮਿਟ ਹੁੰਦਾ ਸਟੇਟ ਦੇ। ਸਾਰੇ ਵਿਦੇਸ਼ੀ ਵੈਪਨ ਨੇ।